ਥੋੜਾ ਜਿਹਾ।
ਰਵਨੀਤ ਸਿੰਘ ਬਿੱਟੂ ਕੇ।
ਹਾਂਜੀ ਸਾਹਿਬ, ਲਿਸਟ ਲਿਸਟ ਜਾਰੀ ਹੋਣ ਤੋਂ ਬਾਅਦ ਜਿਹੜੇ ਦੇ ਅਮ, ਪ੍ਰਸਥਿਤੀਆਂ ਬਣ ਰਹੀਆਂ, ਇਲਜ਼ਾਮ ਵੀ ਲੱਗ ਰਹੇ ਆ ਵੀ ਸੱਤਾਧਾਰੀ ਪਾਰਟੀ ਪ੍ਰੈਸ਼ਰ ਪਾ ਰਹੀ ਆ ਔਰ ਜਿਹੜਾ ਬੀਜੇਪੀ ਵੱਲੋਂ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਬੀਜੇਪੀ ਨੇ ਸਾਰੇ ਹਿੰਦੁਸਤਾਨ 'ਚ ਝੂਠ ਬੋਲਿਆ ਔਰ ਬੀਜੇਪੀ ਦੇ ਨੁਮਾਇੰਦੇ ਜਿਹੜੇ ਅੱਜ ਮਹਿਲਾਂ ਵਾਲੇ ਪਟਿਆਲਾ 'ਚ ਕਬਜ਼ਾ ਕਰੀ ਬੈਠੇ ਨੇ ਬੀਜੇਪੀ ਦੇ ਨਾਮ ਦੇ ਉੱਤੇ, ਇਹ ਆਪਾਂ ਪਿਛਲੇ ਦੇਖ ਰਹੇ ਹਾਂ ਲੰਬੇ ਸਮੇਂ ਤੋਂ ਪਟਿਆਲਾ ਵਾਸੀਆਂ ਨੂੰ ਧਮਕਾਉਂਦੇ ਆ ਰਹੇ ਨੇ। ਅੱਜ ਤੱਕ ਕਦੇ ਨਹੀਂ ਹੋਇਆ ਕਿ ਐਡੇ ਰਵਨੀਤ ਬਿੱਟੂ ਵਰਗਾ ਲੀਡਰ ਪਟਿਆਲੇ ਦੇ ਲੋਕਾਂ ਨੂੰ ਡਰਾਉਣ ਵਾਸਤੇ ਔਰ ਅਫਸਰਾਂ ਨੂੰ ਧਮਕਾਉਣ ਵਾਸਤੇ ਉਹ ਇੱਥੇ ਆ ਕੇ ਦਬਾਅ ਪਾ ਰਹੇ ਨੇ, ਤੇ ਉਹਨਾਂ ਦੇ ਨਾਲ ਜਿਹੜਾ ਹੈ ਇਹਦੇ ਵਿੱਚ ਬੀਜੇਪੀ ਦੀ ਗੁੰਡਾਗਰਦੀ ਹੈ ਔਰ ਸਾਡੇ ਵਰਕਰਾਂ ਨੂੰ ਬਾਹਰ ਕੱਢ ਰਹੇ ਨੇ ਔਰ ਉਹਨਾਂ ਨੂੰ ਅੰਦਰ ਦਫਤਰਾਂ 'ਚ ਬਿਠਾਇਆ। ਅਸੀਂ ਇਸ ਵਿਰੁੱਧ ਉਹਨਾਂ ਦੇ ਰੋਸ ਪ੍ਰਗਟ ਕਰ ਰਹੇ ਹਾਂ।
ਮੌ- ਮੌਕੇ ਦੀ ਸਰਕਾਰ ਹੈ, ਪਰ ਫਿਰ ਵੀ ਤੁਹਾਡੇ ਬੰਦੇ ਨੂੰ ਬਾਹਰ ਬਿਠਾਇਆ ਗਿਆ।
ਦੇਖੋ, ਸਰਕਾਰ ਨਿਰਪੱਖ ਹੋ ਕੇ ਚੱਲ ਰਹੀ ਹੈ, ਲੇਕਿਨ ਜਿਹੜੇ ਗੁੰਡਾਗਰਦੀ ਹੈ ਉਹ ਨਹੀਂ ਚਾਹੁੰਦੇ ਕਿ ਸ਼ਹਿਰ ਦਾ ਮਾਹੌਲ ਖਰਾਬ ਕੀਤਾ ਜਾਏ ਔਰ ਬੀਜੇਪੀ ਪਾਰਟੀ ਚਾਹੁੰਦੀ ਹੈ ਕਿ ਚੋਣਾਂ ਦੌਰਾਨ ਅਸੀਂ ਮਾਹੌਲ ਖਰਾਬ ਕਰ ਦਈਏ ਤੇ ਵੋਟਾਂ ਨਾ ਪੈ ਸਕਣ, ਲੇਕਿਨ ਇਸ ਗੱਲ ਦਾ ਜਵਾਬ ਪਟਿਆਲੇ ਦੇ ਲੋਕਾਂ ਨੇ ਦੇਣਾ ਹੈ। ਪਾਰਲੀਮੈਂਟ 'ਚ ਵੀ ਦਿੱਤਾ, ਵਿਧਾਨ ਸਭਾ 'ਚ ਵੀ ਦਿੱਤਾ ਔਰ ਹੁਣ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਉਹ ਜਵਾਬ ਦੇਣਗੇ, ਵੋਟਾਂ ਨਾਲ ਜਵਾਬ ਦੇਣਗੇ, ਗੁੰਡਾਗਰਦੀ ਤੋਂ ਡਰਨ ਵਾਲੇ ਨਹੀਂ ਹੈ।
ਉਹਨਾਂ ਨੇ ਬਹੁਤ ਸੋਚ ਸਮਝ ਕੇ ਬਹੁਤ ਜਿੱਤਣ ਵਾਲੇ ਕੈਂਡੀਡੇਟ ਤੇ ਮਿਹਨਤੀ ਕੈਂਡੀਡੇਟ ਨੂੰ ਜਿਹੜੀ ਟਿਕਟਾਂ ਦਿੱਤੀਆਂ ਨੇ। ਮੈਂ ਆਪ ਨੂੰ ਖੁਦ ਨੂੰ ਦੱਸ ਦਿੰਦਾ ਵੀ ਮੈਂ ਦੋ ਹਜ਼ਾਰ ਸੋਲਾਂ ਤੋਂ ਪਾਰਟੀ ਜੁੜਿਆ ਪਿਆ, ਕੋਈ ਇਸ ਤਰ੍ਹਾਂ ਦੀ ਮੇਰੇ ਨਾਲ ਨਹੀਂ ਇਸ ਤਰ੍ਹਾਂ ਦਾ ਹੋਇਆ ਵੀ ਮੈਨੂੰ ਟਿਕਟ ਨਾ ਦੇ ਦੇਣ ਦਾ ਕੋਈ ਗੱਲ ਆਈ ਹੋਵੇ। ਮੈਨੂੰ ਬੜੇ ਬਿਹਤਰ ਔਰ ਜਿਹਦੇ ਤਰੀਕੇ ਨਾਲ ਮੈਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ ਔਰ ਸਾਰੇ ਵਰਕਰਾਂ ਨੂੰ ਸਾਫ਼ ਸੁਥਰੇ ਤੌਰ ਤੇ ਟਿਕਟਾਂ ਮਿਲੀਆਂ ਨੇ। ਕੋਈ ਨਾਰਾਜ਼ ਨਹੀਂ ਹੈ, ਦਸ ਪੰਜ ਦਸ ਮਿੰਟ ਦੀ ਨਾਰਾਜ਼ਗੀ, ਕਿਉਂਕਿ ਹਰੇਕ ਦਾ ਮਨ ਹੁੰਦਾ ਹੈ ਵੀ ਮੈਂ ਲੜਾਂ, ਐਮਸੀ ਲੜਾਂ, ਇਹ ਹਰੇਕ ਦਾ ਮਨ ਹੁੰਦਾ ਹੈ।
ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਲੋਕਲ ਇਲੈਕਸ਼ਨ ਚ ਕਿਹਾ ਜਾਂਦਾ ਹੈ, ਕਿਤੇ ਨਾ ਕਿਤੇ ਕੇਂਦਰੀ ਮੰਤਰੀ ਇੱਥੇ ਆ ਕੇ ਤੁਹਾਡੇ ਤੇ ਇਲਜ਼ਾਮਬਾਜ਼ੀ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਸਰ, ਉਹਨਾਂ ਦਾ ਇਤਿਹਾਸ ਸਾਰਿਆਂ ਨੂੰ ਪਤਾ ਹੈ। ਰਵਨੀਤ ਸਿੰਘ ਬਿੱਟੂ ਹੈ ਜਿਹੜਾ, ਸਾਰਿਆਂ ਨੂੰ ਉਹਦਾ ਇਤਿਹਾਸ ਪਤਾ ਹੈ ਪੰਜਾਬ ਦਾ ਉਹਨਾਂ ਨੇ ਮਾਹੌਲ ਕਿਸ ਤਰ੍ਹਾਂ ਦਾ ਰੱਖਿਆ। ਉਹ ਚਾਹੁੰਦੇ ਨਹੀਂ ਕਿ ਚੋਣਾਂ ਦੌਰਾਨ ਜਿਹੜਾ ਅ, ਪਟਿਆਲੇ ਦਾ ਮਾਹੌਲ ਹੈ ਉਹ ਸੁਖਾਵਾਂ ਰਹੇ, ਵੀ ਪਟਿਆਲੇ ਦੇ ਮਾਹੌਲ 'ਚ ਕੋਈ ਨਾ ਕੋਈ ਗੜਬੜ ਰਹੇ। ਇਹ ਉਹਨਾਂ ਦੀ ਆਪਣੀ ਪਹਿਲੀ ਜਿਹੜੀ ਪ੍ਰਾਇਓਰਟੀ ਹੈ ਪਟਿਆਲੇ ਸ਼ਹਿਰ 'ਚ ਆ ਕੇ, ਕਿਉਂਕਿ ਇਹਨਾਂ ਦਾ ਆਉਣ ਦਾ ਤਾਂ ਮਤਲਬ ਹੀ ਨਹੀਂ ਸੀ। ਜਾਂ ਤਾਂ ਇਹਨਾਂ ਨੂੰ ਮਹਿਲਾਂ ਵਾਲੇ ਤੇ ਵਿਸ਼ਵਾਸ ਨਹੀਂ ਹੈਗਾ ਜਾਂ ਫਿਰ ਮਹਿਲਾਂ ਵਾਲਿਆਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈਗਾ। ਠੀਕ ਹੈ ਜੀ। ਉਹ ਸਵੇਰੇ ਵੀ ਇੱਕ ਇੰਟਰਵਿਊ 'ਚ ਕਹਿ ਰਹੇ ਸੀਗੇ ਵੀ ਨਵੇਂ ਵਲੰਟੀਅਰ ਅੱਗੇ ਆ ਗਏ ਆ, ਪੁਰਾਣੇ ਪਿੱਛੇ ਚਲੇ ਗਏ। ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਕਿੰਨੀ ਕੁ ਦੇਰ ਹੋਈ ਹੈ ਬੀਜੇਪੀ 'ਚ ਆਏ ਨੂੰ ਔਰ ਤੁਸੀਂ ਕਿੰਨੇ ਕੁ ਪੁਰਾਣੇ ਹੋ ਬੀਜੇਪੀ ਦੇ ਵਿੱਚ? ਆਪਣੇ ਆਪ ਨੂੰ ਆਪਣਾ ਪੱਖ ਰੱਖ ਕੇ ਉਸ ਤੋਂ ਬਾਅਦ ਦੂਜੇ ਵਲੰਟੀਅਰ ਦੀ ਗੱਲ ਕਰਨੀ ਚਾਹੀਦੀ ਹੈ। ਸਾਡੇ ਅਸੀਂ ਸਾਰੇ ਖੁਸ਼ ਹਾਂ, ਸਾਰੀ ਪਾਰਟੀ ਖੁਸ਼ ਹੈ ਔਰ ਇਹ ਜਿਹੜੀ ਚੋਣਾਂ ਹੋਣੀਆਂ ਨੇ ਨਿਰਪੱਖ ਸਾਫ਼ ਸੁਥਰੀਆਂ ਚੋਣਾਂ ਹੋਣੀਆਂ ਨੇ ਔਰ ਵਧੀਆ ਨਤੀਜੇ ਨਾਲ ਸਾਰਿਆਂ ਨੂੰ ਜਿਤਾ ਕੇ ਸਾਰੇ ਕਾਰਪੋਰੇਸ਼ਨ ਬਣਾਉਣਗੇ ਔਰ ਆਪਣੀ ਪਾਰਟੀ ਦਾ ਮਾਣ ਉੱਚਾ ਕਰਨਗੇ। ਜੋ ਲੋਕਾਂ ਦੀ ਸੇਵਾ ਸਾਨੂੰ ਸੌਂਪੀ ਗਈ ਹੈ ਉਹ ਬੜੇ ਵਧੀਆ ਤਰੀਕੇ ਨਾਲ ਅਸੀਂ ਜਿਹੜੀ ਸੇਵਾ ਨਿਭਾਵਾਂਗੇ ਜੀ।
ਤਾਰੀ ਜੀ,
ਕਿੰਨੇ ਕੈਂਡੀਡੇਟ ਆ ਜਾਣਗੇ?
ਹੈ ਜੀ?
ਕਿੰਨੇ ਕੈਂਡੀਡੇਟ ਆ ਜਾਣਗੇ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਨੇ ਆਂਦੇ ਸਾਰ, ਮੈਂ ਤੁਸੀਂ ਸ਼ਾਇਦ ਇੱਕ ਸਾਰੇ ਮੀਡੀਆ ਵਾਲੇ ਭਾਈਆਂ ਨੇ ਦੇਖਿਆ ਹੋਣਾ ਕਿ ਨਾਲੀਆਂ ਤੋਂ ਸਟਾਰਟ ਹੋਏ ਪਏ ਆ ਜੀ। ਜਿਹੜਾ
ਕਿੰਨੇ ਕੁ ਬੰਦੇ ਆ ਜਾਣਗੇ ਜੀ ਮੰਨ ਆਮ ਆਦਮੀ ਪਾਰਟੀ ਦੇ?
ਮੈਂ ਤੁਹਾਨੂੰ ਉਹੀ ਉਹੀ ਤਾਂ ਜਵਾਬ ਦੇ ਰਿਹਾ ਜੀ। ਸ਼ੁਰੂ ਤੋਂ ਮਿਹਨਤ ਕਰਦੇ ਆ ਰਹੇ ਹਾਂ। ਪਟਿਆਲੇ ਸ਼ਹਿਰ 'ਚ ਜਿਹੜਾ ਇਹਨਾਂ ਨੇ ਗੰਦ ਪਾਇਆ ਸੀਗਾ, ਹਜ਼ਾਰ ਕਰੋੜ ਰੁਪਏ ਲਾ ਕੇ ਜਿਹੜੀ ਸੀਵਰੇਜ ਸਿਸਟਮ ਖਰਾਬ ਕੀਤਾ ਸੀ, ਵਾਟਰ ਸਪਲਾਈ ਖਰਾਬ ਕੀਤੀ ਸੀ, ਹੈ ਨਾ ਜੀ, ਉਸ ਨੂੰ ਠੀਕ ਕਰਦੇ ਕਰਦੇ ਤਿੰਨ ਸਾਲ ਹੋ ਗਏ ਔਰ ਬਹੁਤ ਬਿਹਤਰ ਢੰਗ ਨਾਲ ਅਸੀਂ ਲੋਕਾਂ 'ਚ ਵਿਚਰ ਚੁੱਕੇ ਹਾਂ। ਮੇਰੇ ਹਿਸਾਬ ਨਾਲ ਸੱਠ ਦੀਆਂ ਸੱਠ ਸੀਟਾਂ ਦੇ ਵਿੱਚ ਅਸੀਂ ਜੇਤੂ ਹੋ ਕੇ ਤੁਹਾਡੇ ਅੱਗੇ ਆਵਾਂਗੇ।
ਸਰ ਜੀ, ਤੁਹਾਡੇ ਵੱਲੋਂ ਪਹਿਲੇ ਵੀ ਕਿਹਾ ਗਿਆ ਸੀ ਸਰਪੰਚਾਂ ਪੰਚਾਂ ਦੇ ਵਿੱਚ ਲੜਾਈ ਝਗੜਾ ਨਹੀਂ ਹੋਏਗਾ, ਪਰ ਫਿਰ ਵੀ ਅ, ਲੜਾਈ ਗੋਲੀਬਾਰੀ ਹੋਈ।
ਗੋਲੀਬਾਰੀ ਵੀ ਹੋਈ, ਤੁਹਾਨੂੰ ਪਤਾ ਹੈ।
ਸਰ, ਕਈ ਥਾਵਾਂ ਦੇ ਉੱਤੇ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ, ਕੁਝ ਲੋਕ ਆਪਣੀ ਇੱਜ਼ਤ ਦਾ ਸਵਾਲ ਬਣਾ ਲੈਂਦੇ ਨੇ। ਸਰਪੰਚੀ ਇੱਕ ਐਸੀ ਚੀਜ਼ ਹੈ ਕਿ ਪਿੰਡ ਛੋਟਾ ਜਿਹਾ ਹੁੰਦਾ ਹੈ, ਗਿਣਤੀ ਦੇ ਤਿੰਨ ਸੌ ਤੋਂ ਲੈ ਕੇ ਸੱਤ ਸੌ ਅੱਠ ਸੌ ਤੱਕ ਵੋਟ ਹੁੰਦੀ ਹੈ ਉੱਥੇ, ਪਰ ਉਹ ਕਈ ਪਰਿਵਾਰਾਂ ਦੇ ਵਿੱਚ ਨਾ ਜਾਤੀ ਦੁਸ਼ਮਣੀਆਂ ਚੱਲਦੀਆਂ ਆਉਂਦੀਆਂ ਜਾਂ ਫਿਰ ਕਿਸੇ ਬੰਦੇ ਨੂੰ ਅੱਗੇ ਨਹੀਂ ਦੇਖ ਸਕਦੇ, ਮਿਹਨਤੀ ਬੰਦੇ ਨੂੰ ਅੱਗੇ ਨਹੀਂ ਦੇਖ ਸਕਦੇ। ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਜਾਂ ਕੋਈ ਇਸ ਤਰ੍ਹਾਂ ਦੀ ਚਾਲ ਨਹੀਂ ਖੇਡੀ ਗਈ ਵੀ ਲੋਕਾਂ ਨੂੰ ਠੇਸ ਪਹੁੰਚੇ ਵੀ ਫਲਾਣੇ ਨੂੰ ਤੁਸੀਂ ਬਣਾਤਾ ਬਿਨਾਂ। ਨੋ, ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਸਾਰੇ ਸਰਪੰਚ ਬਣੇ ਆ। ਜੇ ਉਸ ਹਿਸਾਬ ਨਾਲ ਕਹਿ ਲਈਏ, ਤੁਸੀਂ ਸੁੱਲਰ ਦਾ ਸਰਪੰਚ ਦੇਖ ਲਓ, ਸਾਫ਼ ਸੁਥਰੇ ਤਰੀਕੇ ਨਾਲ ਜਿਸ ਤਰ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਤਾਂ ਉੱਥੇ ਸਰਪੰਚ ਬਣਿਆ ਜੀ। ਆਪਣੇ ਪਟਿਆਲੇ ਸਭ ਤੋਂ ਨੇੜੇ ਵਾਲਾ ਸਰਪੰਚ ਉਹੀ ਸੀਗਾ। ਇਹ ਤੋਂ ਸਾਫ਼ ਸੁਥਰਾ ਤਰੀਕਾ ਕੋਈ ਨਹੀਂ ਹੋ ਸਕਦਾ ਮੇਰੇ ਹਿਸਾਬ।
ਪਟਿਆਲਾ ਇਲੈਕਸ਼ਨਾਂ ਦੀ ਗੱਲ ਕੀਤੀ ਜਾਏ, ਤੁਸੀਂ ਸ਼ਾਂਤਮਈ ਤਰੀਕੇ ਨਾਲ ਕਰਵਾਓਗੇ? ਜੇ ਅਗਰ ਕੋਈ ਲੜਾਈ ਝਗੜੇ ਨੂੰ ਆਉਂਦਾ ਤੇ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਜਾਏਗੀ?
ਜਿਹੜੀ ਇੰਨੀ ਪੁਲਿਸ ਖੜੀ ਹੈ ਜੀ, ਇਸੀ ਕਾਰਨ ਖੜੀ ਹੈ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਏ ਔਰ ਪਟਿਆਲੇ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਰਹੇ। ਪਟਿਆਲੇ ਦੇ ਵਿੱਚ ਪਹਿਲਾਂ ਬਹੁਤ ਗੰਦ ਪੈ ਚੁੱਕਿਆ, ਬਹੁਤ ਇਸ ਤਰ੍ਹਾਂ ਦੀ ਘਟਨਾਵਾਂ ਹੋ ਚੁੱਕੀਆਂ। ਮੇਰੇ ਖਿਆਲ ਸਟਾਰਟਿੰਗ ਹੀ ਪਟਿਆਲੇ ਸ਼ਹਿਰ 'ਚ ਬੱਤੀ ਨੰਬਰ ਵਾਰਡ ਹੁੰਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਜਿੱਥੋਂ ਇਹ ਘਟਨਾ ਵਾਪਰਨੀ ਸ਼ੁਰੂ ਹੋਈ ਸੀ। ਇਹੀ ਉਹ ਪਰਿਵਾਰ ਹੈ, ਮਹਿਲਾਂ ਦਾ ਪਰਿਵਾਰ ਹੈ, ਜਿਨ੍ਹਾਂ ਨੇ ਪਹਿਲੀ ਵਾਰ ਬੱਤੀ ਨੰਬਰ ਵਾਰਡ ਨੂੰ ਅਹ, ਦੱਬਿਆ ਸੀਗਾ। ਦੁਬਾਰਾ ਬਾਈ ਇਲੈਕਸ਼ਨ ਹੋਈ ਸੀ ਰਾਮ ਕੁਮਾਰ ਵੋਹਰਾ ਦੀ ਡੈਥ ਹੋਣ ਤੋਂ ਬਾਅਦ, ਤੇ ਉਹ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਸੀ। ਉੱਥੋਂ ਹੀ ਇਹ ਭਾਜੀਆਂ ਚੱਲਦੀਆਂ ਆ ਰਹੀਆਂ। ਫਿਰ ਅਕਾਲੀ ਸਰਕਾਰ ਨੇ ਬਿਹਤਰ ਚੱਲਦੇ ਚੱਲਦੇ, ਪਰ ਸਾਡੇ ਵੱਲੋਂ ਬਿਲਕੁਲ ਹੀ ਸਾਫ਼ ਸੁਥਰੇ ਤਰੀਕੇ ਨਾਲ ਜਿਹੜੀ ਇਹ ਵੋਟਾਂ ਕਰਾਈਆਂ ਜਾਣਗੀਆਂ।
ਠੀਕ। ਜ਼ੋਰਦਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਬੀਜੇਪੀ ਖਿਲਾਫ, ਕੀ ਗੱਲ ਹੋਈ ਸਰ?
ਦੇਖੋ, ਬੀਜੇਪੀ ਮਹਿਲਾਂ ਵਾਲਿਆਂ ਦੀ ਇੱਕ ਆਦਤ ਬਣ ਗਈ ਵੀ ਆਪਣੀ ਸਰਕਾਰ ਹੋਵੇ ਤੇ ਆਪਾਂ ਜੋ ਮਰਜ਼ੀ ਕਰੀਏ। ਅੱਜ ਸਿਰਫ ਭੰਡਣ ਦਾ ਕੰਮ ਕਰਨ ਆਏ ਨੇ ਇੱਥੇ। ਬੜੇ ਪਾਰਦਰਸ਼ੀ ਤਰੀਕੇ ਨਾਲ ਐਨਓਸੀ ਮਿਲੀਆਂ ਨੇ। ਐਨਓਸੀ ਦਾ ਰੌਲਾ ਪਾਇਆ, ਅਖਬਾਰਾਂ 'ਚ ਵੀ ਗਏ, ਪ੍ਰੈਸ ਵੀ ਕਾਨਫਰੰਸ ਵੀ ਕੀਤੀ ਕਿ ਸਾਨੂੰ ਐਨਓਸੀ ਨਹੀਂ ਮਿਲ ਰਹੀਆਂ। ਜੇ ਐਨਓਸੀ ਨਹੀਂ ਮਿਲੀ ਤੇ ਇੱਥੇ ਫਾਰਮ ਕਿਵੇਂ ਆ ਗਏ ਭਰਨ ਲਈ? ਫਾਰਮ ਐਨਓਸੀ ਲੈਣ ਦੇ ਬਾਵਜੂਦ ਤੋਹਮਤ ਲਾਉਣੀ ਕਿ ਸਰਕਾਰ ਸਾਨੂੰ ਐਨਓਸੀ ਨਹੀਂ ਦੇ ਰਹੀ। ਇੱਥੇ ਆ ਕੇ ਫਾਰਮ ਭਰਨ ਆਏ, ਤੁਸੀਂ ਲੇਟ ਹੋ, ਪੀਸੀ ਪਹਿਲਾਂ ਕਰਨ ਲੱਗ ਗਏ। ਇੱਥੇ ਆਏ ਜਦੋਂ ਫਾਰਮ ਭਰਨ ਜਾ ਰਹੇ ਨੇ ਤੇ ਆਪਣੇ ਹੀ ਬੰਦਿਆਂ ਤੋਂ ਫਾਰਮ ਫੜਵਾ ਲਏ, ਕਿਉਂਕਿ ਮਾਹੌਲ ਖਰਾਬ ਕਰਨ ਦੇ ਤਰੀਕੇ ਨਾਲ ਉਹਨਾਂ ਦਾ ਇੱਕ ਵਿਉਂਤਬੱਧ ਤਰੀਕੇ ਨਾਲ ਇਹ ਕੰਮ ਕੀਤਾ। ਆਹ ਪ੍ਰੀ ਪਲਾਨਡ ਇੱਕ ਮੈਂ ਕਹਾਂ ਸਕ੍ਰਿਪਟਡ ਉਹਨਾਂ ਨੇ ਅੱਜ ਐਪੀਸੋਡ ਕੀਤਾ। ਆਪਣੇ ਹੀ ਬੰਦੇ ਤੋਂ ਆਪਣੇ ਕਿਸੇ ਬੰਦੇ ਨੂੰ ਬੁਲਾ ਕੇ ਫਾਰਮ ਫੜਵਾ ਤੇ ਰੌਲਾ ਪਾ ਤੇ ਸਾਡੇ ਫਾਰਮ ਫੜੇ ਜਾ ਰਹੇ। ਅਸੀਂ ਫਾਰਮ ਭਰਨ ਲਈ ਜਾ ਰਹੇ ਸੀ, ਹਾਲੇ ਦੋ ਵੱਜ ਕੇ ਪਚਵੰਜਾ ਮਿੰਟ ਹੋਏ ਨੇ ਤੇ ਸਾਨੂੰ ਅਫਸਰਾਂ ਨੇ ਕਹਿਤਾ ਪੰਜ ਮਿੰਟ 'ਚ ਤੁਹਾਡੇ ਫਾਰਮ ਨਹੀਂ ਹੋਣੇ, ਤੁਹਾਡੇ ਬੰਦੇ ਜ਼ਿਆਦਾ ਹੋ। ਕਿਉਂਕਿ ਸਾਡੀ ਪਾਰਟੀ ਨੇ ਜਿਹੜੀਆਂ ਟਿਕਟਾਂ ਲੇਟ ਕੀਤੀਆਂ ਸੀ ਅਨਾਉਂਸ, ਲੇਟ ਹੋਣ ਤੋਂ ਬਾਅਦ ਅਸੀਂ ਜਦੋਂ ਫਾਰਮ ਭਰਨ ਲਈ ਆ ਰਹੇ ਹਾਂ ਤੇ ਟਾਈਮ ਆਬਵੀਅਸਲੀ ਪੰਜ ਮਿੰਟ ਰਹਿੰਦੇ ਸੀਗੇ, ਉਹਨਾਂ ਨੇ ਸਾਨੂੰ ਮਨਾ ਕਰਤਾ। ਪਰ ਰਵਨੀਤ ਬਿੱਟੂ ਕਿਉਂਕਿ ਸੈਂਟਰ ਦਾ ਮਿਨਿਸਟਰ ਹੈ, ਮਹਾਰਾਣੀ ਸਾਹਿਬ ਸਾਰੀ ਟੀਮ ਲੈ ਕੇ ਇੱਥੇ ਪਹੁੰਚ ਗਏ, ਅੰਦਰ ਆਰਓ ਦੇ ਕਮਰੇ ਚਲੇ ਗਏ। ਤੇ ਸਾਡਾ ਵਿਰੋਧ ਇਹੀ ਹੈ ਵੀ ਉਹ ਤੁਸੀਂ ਜੇ ਸਾਨੂੰ ਰੋਕਿਆ, ਦੇਖੋ ਟਾਈਮ ਸਾਰਿਆਂ ਲਈ ਇਕੁਅਲ ਹੈ।
ਇੱਕ
ਸਾਰੇ ਇਹ- ਇੱਥੇ ਸਾਰੇ ਕੋਈ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਆਜ਼ਾਦ, ਅਕਾਲੀ ਦਲ, ਸਾਰੇ ਨੇ ਆ ਕੇ ਭਰਨਾ, ਸਾਰੇ ਭਰਨਾ। ਜੇ ਤਿੰਨ ਵਜੇ ਦਾ ਟਾਈਮ ਸਾਡੇ ਲਈ ਹੈ ਤੇ ਉਹਨਾਂ ਲਈ ਵੀ ਇਹੀ ਟਾਈਮ ਹੈ, ਤਾਂ ਉਹ ਕਿਵੇਂ ਜਾ ਸਕਦੇ? ਅਨਡਿਊ ਫੈਕਟਰ ਕੋਈ ਨਹੀਂ ਕਿਸੇ ਲਈ ਚੱਲੇਗਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਗੁੰਡਾਗਰਦੀ ਕਰ ਰਹੇ, ਕਹਿੰਦੇ ਜ਼ਿਲ੍ਹਾ ਪ੍ਰਧਾਨ ਦੇ ਘਰੇ ਰਾਤ ਜਾ ਕੇ ਹੰਗਾਮਾ ਕਰਵਾਇਆ ਗਿਆ, ਸੀਸੀਟੀਵੀ ਕੋਈ।
ਸੀਸੀਟੀਵੀ ਫੁਟੇਜ ਜਾਰੀ ਕੀਤੀ ਹੈ ਜੀ ਉਹਨਾਂ ਨੇ।
ਕੋਈ ਫੋਟੋ ਜੀ ਉਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ।
ਸੀਸੀਟੀਵੀ ਫੁਟੇਜ ਚ ਜਿਹੜਾ ਬੰਦੇ ਉਹਨਾਂ ਦੇ ਖਿਲਾਫ ਕਾ- ਕਾਰਵਾਈ ਕਰਾ ਲੈਣ ਜੋ ਮਰਜ਼ੀ। ਜਿਹੜਾ ਜੇ ਫੁਟੇਜ ਹੈਗੀ ਹੈ, ਫਿਰ ਤਾਂ ਕੋਈ ਗੱਲ ਹੀ ਨਹੀਂ ਹੈ। ਜੇ ਪਾ- ਉਹਨਾਂ ਕੋਲ ਪ੍ਰੂਫ ਨੇ, ਫਿਰ ਤਾਂ ਬਹੁਤ ਵਧੀਆ ਗੱਲ ਹੈ, ਅੱਛੀ ਗੱਲ ਹੈ। ਉਹ ਜਿਹਦੇ ਖਿਲਾਫ ਕਰਨਾ ਚਾਹਣ ਤਾਂ ਰਿਟਨ ਕੰਪਲੇਂਟ ਦੇ ਸਕਦੇ ਨੇ, ਜੋ ਮਰਜ਼ੀ।
ਕਈ ਕਾਂਗਰਸ ਵਾਲਿਆਂ ਨੇ ਵੀ ਇਲਜ਼ਾਮ ਲਾਇਆ ਹੈ ਕਿ ਤੁਸੀਂ ਫਾਰਮ ਨਾ ਭਰੋ ਜੀ, ਜਿਹੜੇ ਜੇਤੂ ਰਹੇ ਆ ਸਾਬਕਾ, ਉਹਨਾਂ ਨੂੰ ਵੀ ਵਾਰਨਿੰਗ ਧਮਕੀਆਂ ਦਿੱਤੀਆਂ ਗਈਆਂ ਜੀ।
ਹਾਂਜੀ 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 ਇਹ ਉਹਦਾ ਜਵਾਬ ਉਹੀ ਦੇਣਗੇ, ਕਿਉਂਕਿ ਇਹਨਾਂ ਨੂੰ ਖੁਦ ਐਕਚੁਅਲ ਚ ਜੋ ਕਰਦੇ ਆਏ ਨੇ, ਉਹਨਾਂ ਨੂੰ ਇਹ ਖਦਸ਼ਾ ਵੀ ਹੋਏਗਾ, ਪਰ ਹੋਣਾ ਕੋਈ ਬੜੇ ਪਾਰਦਰਸ਼ੀ ਤਰੀਕੇ ਨਾਲ ਐਮਐਲਏ ਸਾਡੇ ਅਜੀਤਪਾਲ ਸਿੰਘ ਜੀ ਕੋਹਲੀ ਨੇ ਕਿਹਾ, ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੋਣੀ ਹੈ, ਫੇਅਰ ਐਂਡ ਕਿਸੇ ਦੀ ਤੋਂ ਕੋਈ ਇੰਟਰਫੇਰੈਂਸ ਨਹੀਂ। ਪਰਸੋਂ ਦਾ ਰੌਲਾ ਪਾ ਰਹੇ ਸੀ ਐਨਓਸੀ ਮਿਲ ਰਿਹਾ। ਤੁਹਾਨੂੰ ਮੈਂ ਇੱਕੋ ਗੱਲ ਕਹਾਂ, ਐਨਓਸੀ ਤੋਂ ਬਿਨਾਂ ਇੱਥੇ ਆ ਕਿਵੇਂ ਗਏ? ਉਹ ਪਹਿਲੀ ਗੱਲ ਉਹਨਾਂ ਦੀ ਚੀ- ਗੱਲ ਇਹੀ ਝੁਠਲਾਈ ਜਾਂਦੀ ਹੈ। ਐਨਓਸੀ ਮਿਲੀ ਹੈ, ਬਿਲਕੁਲ ਤਰੀਕੇ ਨਾਲ ਮਿਲੀ ਹੈ, ਕੋਈ ਦਿੱਕਤ ਹੀ ਹੈ ਨਹੀਂ।
ਸਰਕਾਰੀ ਸਰਕਾਰੀ ਦੁਰ- ਮਸ਼ੀਨਰੀ ਦੀ ਦੁਰਵਰਤੋਂ ਦੀ ਗੱਲ ਕੀਤੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਦਾ ਕਿਹਾ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੈਸ਼ਰ ਪਵਾਏ ਜਾ ਰਹੇ ਹੈ।
ਦੇਖੋ, ਇੱਥੇ ਵੀ ਮੈਂ ਪਹਿਲਾਂ ਵੀ ਕਿਹਾ, ਇਹਦੇ ਚ ਆਮ ਆਦਮੀ ਦੇ ਵੀ ਨੇ, ਕਾਂਗਰਸ ਦੇ ਵੀ ਕੁਝ ਖੜੇ ਨੇ ਤੇ ਆਜ਼ਾਦ ਵੀ ਲੋਕੀ ਜਿਹੜੇ ਭਰ ਰਹੇ, ਹਰ ਪਾਰਟੀ ਦਾ ਨੁਮਾਇੰਦਾ ਇੱਥੇ ਖੜਿਆ ਸੀਗਾ, ਹੁਣ ਤਾਂ ਸ਼ਾਇਦ ਘਟ ਗਏ। ਪਰ ਸਾਡਾ ਵਿਰੋਧ ਇਸੇ ਗੱਲ ਤੇ ਹੈ ਵੀ ਝੂਠ, ਨਿਰਾ ਝੂਠ ਔਰ ਪ੍ਰੋਪੇਗੈਂਡਾ ਹੈ, ਫਾਲਸ ਸਟੇਟਮੈਂਟਸ ਨੇ, ਇਹਦਾ ਕੋਈ ਨਹੀਂ। ਜੇ ਪ੍ਰੂਫ ਹੈਗਾ ਤੇ ਉਹਨਾਂ ਪ੍ਰੂਫ ਲੈ ਕੇ ਬੜੇ ਤਰੀਕੇ ਨਾਲ ਉਹ ਸਾਰੇ ਪਾਸੇ ਜਾ ਸਕਦੇ ਨੇ।
ਤੁਹਾਡੀ ਵਾ- ਤੁਹਾਡੀ ਪਾਰਟੀ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਅ, ਕੋਈ ਗੁੰਡਾਗਰਦੀ ਨਹੀਂ ਹੋਏਗੀ ਸਾਫ਼ ਤੌਰ ਤੇ ਆਰਾਮ ਨਾਲ।
ਮਤਲਬ ਹੀ ਨਹੀਂ ਬਣਦਾ ਜੀ, ਕਦੇ ਨਹੀਂ। ਆਮ ਆਦਮੀ ਪਾਰਟੀ ਦਾ ਜਦ ਬਦਲਾਅ ਹੈ, ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੈ ਔਰ ਕੋਈ ਵੀ ਕਿਸੇ ਤਰੀਕੇ ਦੀ ਕੋਈ ਨਹੀਂ, ਸਾਰਿਆਂ ਲਈ ਐਨਓਸੀ ਬਰਾਬਰ ਮਿਲੀ ਹੈ ਔਰ ਸਾਰਿਆਂ ਲਈ ਇਲੈਕਸ਼ਨ ਬਰਾਬਰ ਹੈ।
ਠੀਕ ਆਏ ਸਾਨੂੰ।
प्रॉपर्टी बेचने और खरीदने के लिए संपर्क करें फेयर डील प्रॉपर्टीज।